ਸਰ ਮੇਰਾ ਨਾਮ ਅਭਿਸ਼ੇਕ ਸ਼ਰਮਾ ਹੈ ਮੈਕਸਵਾਰਡ ਐਮਬੂਲੈਂਸ ਦੇ ای ایم ٹی ہوں میری ڈیوٹی ਪੁੱਚੋ ਮੰਡੀ ਹੈ ਹੋਇਆ ਇੱਕ ਐਕਸੀਡੈਂਟ ਸਾਡੇ ਕੋਲ ਨਾ ਕੋਲ ਆਈ ਸੀ ਕਿ ਪੁੱਚੋ ਇੱਕ ਐਕਸੀਡੈਂਟ ਹੋਇਆ ਟੋਲ ਪਲਾਜ਼ੇ ਕੋਲ ਅਸੀਂ ਜਦੋਂ ਗਏ ਆ ਤੇ ਉਸ ਤੋਂ ਪਹਿਲੇ ਚਾਰ ਪੇਸ਼ੈਂਟ ਜੋ ਸੀ ਉਹਨਾਂ ਨੂੰ ਸ਼ਿਫਟ ਕਰ ਚੁੱਕੇ ਸੀ ਪੰਜਵਾਂ ਅਸੀਂ ਲੈ ਕੇ ਆਏ ਜੋ ਇੱਥੇ ਸਿਵਲ ਹਸਪੀਟਲ ਨੇ ਲੈ ਡੈਡ ਹੈ ਉਸ ਤੋਂ ਸਾਡੇ ਤੋਂ ਪਹਿਲੇ ਇੱਥੇ ਦੋ ਡੈਡ ਬੋਡੀਜ਼ ਪਹਿਲੇ ਆਈਆਂ ਹੋਈਆਂ ਕੁੱਲ ਕਿੰਨੀਆਂ ਜੱਥ ਹੋਈਆਂ ਉਹਨਾਂ ਦੇਖੋ ਜਿੱਥੇ ਉੱਥੇ ਮੈਨੂੰ ਦੱਸਿਆ ਗਿਆ ਸੀਨ ਤੇ ਉਹਦੇ ਤਰ੍ਹਾਂ ਦੱਸਿਆ ਗਿਆ ਚਾਰ ਪਹਿਲੇ ਡੈੱਡ ਹੋ ਗਏ ਪੰਜਵਾਂ ਅਸੀਂ ਲੈ ਕੇ ਆਏ ਬਟ ਇੱਥੇ ਤਿੰਨ ਡੈੱਡ ਬੋਡੀਜ਼ ਆਈਆਂ ਨੇ ਕੀ ਐਕਸੀਡੈਂਟ ਕੀ ਮਾਮਲਾ ਹੈ ਜੀ ਸਾਡੇ ਕੋਲ ਜੀ ਸਹਾਰਾ ਜਨ ਸੇਵਾ 108 ਐਂਬੂਲੈਂਸ ਦੁਆਰਾ ਤਿੰਨ ਮ੍ਰਿਤਕ ਦੇਹਾਂ ਲਿਆਂਦੀਆਂ ਗਈਆਂ ਨੇ ਉਹਨਾਂ ਦੇ ਦੱਸਣ ਮੁਤਾਬਕ ਇਹਨਾਂ ਦਾ ਲਹਿਰੇ ਬੇਗੇ ਕੋਲੇ ਲਹਿਰੇ ਬੇਗੇ ਜਿਹੜਾ ਟੋਲ ਪਲਾਜ਼ਾ ਹੈ ਉੱਥੇ ਐਕਸੀਡੈਂਟ ਹੋਇਆ ਹੈ ਇੱਕ ਕਾਰ ਤੇ ਜਾ ਰਹੀ ਸੀ ਤੇ ਟਰੱਕ ਨਾਲ ਇਹ ਹਾਦਸਾ ਵਾਪਰਿਆ ਕੁਝ ਜਖਮ ਜਿੱਤ ਮੌਕੇ ਤੇ ਜਦੋਂ ਅਸੀਂ ਐਗਜ਼ਾਮਿਨ ਕੀਤਾ ਜੀ ਤਿੰਨਾਂ ਦੀ ਹੀ ਮੌਤ ਹੋ ਚੁੱਕੀ ਸੀ ਕੋਈ ਹੋਰ ਵੀ ਫਿਰ ਡੈੱਡ ਵੀ ਚਾਰ ਹੋ ਗਏ ਆ ਜੀ ਹਾਂਜੀ ਉਹਨਾਂ ਦੇ ਦੱਸਣ ਮੁਤਾਬਕ ਹੀ ਇੱਕ ਹੀ ਹੋਰ ਵੀ ਡੈੱਡ ਬੋਡੀਆਂ ਲੈ ਕੇ ਆ ਰਹੇ ਆ ਉਹ ਉਹ ਜਦੋਂ ਆਣੀਆਂ ਫਿਰ ਅਸੀਂ ਉਹਦੀ ਕਨਫਰਮ ਕਰ ਪਾਵਾਂਗੇ ਫਿਲਹਾਲ ਆਪਣੇ ਕੋਲ ਕਿੰਨੀ ਆਈਆਂ ਫਿਲਹਾਲ ਆਪਣੇ ਕੋਲ ਤਿੰਨ ਡੈੱਡ ਬੋਡੀਆਂ ਆਈਆਂ ਜੀ ਜਿਨ੍ਹਾਂ ਚ ਦੋ ਮੇਲ ਨੇ ਤੇ ਇੱਕ ਫੀਮੇਲ ਮਤਲਬ ਕਿ ਕਿੱਥੋਂ ਆ ਰਿਹਾ ਉਹ ਹਜੇ ਸਾਡੇ ਕੋਲ ਇੱਕ ਦਾ ਹੀ ਆਧਾਰ ਕਾਰਡ ਪ੍ਰਾਪਤ ਹੋਇਆ ਜੀ ਉਹਨਾਂ ਦੇ ਐਡਰੈਸ ਮੁਤਾਬਕ ਉਹ ਰਾਮਪੁਰਾ ਫੂਲ ਦੇ ਰਹਿਣ ਵਾਲੇ ਨੇ 我。